वहाँ नवदीप गैल बहुत तशद्दुद हुई है, इन्हें वहाँ ਨੂੰ ਪੂਰਾ ਟੌਰਚਰ ਕਰਿਆ और थर्ड डिग्री का भी इस्तेमाल इन्हें वहाँ कराया। पानी तक के अंदर भी नवदीप भर के मुंह ਨੂੰ ਡੁਬੋਇਆ ਗਿਆ ਹੈ। और उन पर क्या ਮਨੁਆਵਾਂ ਤੇ ਪਤਾ ਨਹੀਂ, ऐसा तो कोई ਮੈਨੂੰ ਲੱਗਦਾ ਨਹੀਂ ਹੈ ਵੀ ਹਾਂ ਨਵਦੀਪ ਹਰ ਨੇ ਕੋਈ ਮਰਡਰ ਕਰ ਦਿਆ ਜਾਂ ਕਿਸੇ ਨੂੰ ਮਤਲਬ ਬਹੁਤ ਜ਼ਿਆਦਾ ਚੋਟ ਪਹੁੰਚਾਈ ਆ। ਕੁਛ ਅਫਸਰ हैं इस तरह के ਜਿਹਨੂੰ ਪਤਾ ਨਹੀਂ ਕੋਈ ਰੰਜਿਸ਼ਬਾਜੀ ਖਬਰ ਪਿਛਲੀ ਆ ਜਾਂ ਕੋਈ ਹੋਰ ਆ। ਇਹਨੇ ਤਾਂ ਦੁਬਾਰਾ ਚੁਰਾਸੀ ਬਣਾ ਦਿਆ। ਫਿਰ ਲੱਤਾਂ ਬਾਹਾਂ ਬੰਨ੍ਹ ਕਾ ਪਿੱਛੇ ਨੂੰ ਮਤਲਬ ਤਲਾ ਮੂੰਹ ਕਰਕੇ ਵੀ ਲਟਕਾਇਆ ਗਿਆ ਆ। ਜੱਜਾਂ ਗੱਲ ਬੈਠ ਕਾ ਉਨ ਐਪਲੀਕੇਸ਼ਨਾਂ ਨੂੰ ਕੈਂਸਲ ਕਰਾਇਆ ਗਿਆ ਵੀ ਇਸਕਾ ਮੈਡੀਕਲ ਟਾਈਮ ਪਰ ਨਾ ਹੋ ਪਾਵਾ, ਵੀ ਮਾਰੇ ਉੱਪਰ ਕੋਈ ਆਂਚ ਨਾ ਆਵਾ। ਐਸੀ ਐਸੀ ਬਾਤਾਂ ਇਨ ਸਰਕਾਰਾਂ ਨੇ ਕਰੀ ਆ। अगर सरकार के पास, पुलिस के पास गुरकिरत, अनीस खटकड़, नवदीप, इनके पास कोई वीडियो हुआ इनका डंडा मारने की या गलेल गैल किसी ਨੂੰ नुकसान पहुँचाने की या कोई और कोई वीडियो है, सरकार दिखावा मानू। हम बिल्कुल भी नवदीप की जमानत नहीं कराने के। हम कह देंगे भी हाँ जी ने गलती करी आ। ਸਾਰੀ ਕਿਸਾਨੀ ਕੌਮ ਨੂੰ ਹੱਥ ਜੋੜ ਕੇ ਬੇਨਤੀ ਕਰਾਇਆ ਆਪਕੇ ਚੈਨਲ ਕੇ ਮਾਧਿਅਮ ਤੇ ਵੀ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਆਪਣਾ ਸ਼ੇਅਰ ਕਰਨਾ ਆ ਔਰ Punjab, ਹਰਿਆਣਾ, ਹਿਮਾਚਲ ਜਿਤਨੇ ਵੀ ਸਟੇਟਾਂ ਆ, ਜਹਾਂ ਤੱਕ ਵੀ ਇਹ ਵੀਡੀਓ ਜਹਾ, ਬੇਨਤੀ ਆ ਸਤਾਰਾਂ ਤਰੀਕ ਵਾਲੀ ਵੀ।
ਕਿਸਾਨਾਂ ਦਾ ਧਰਨਾ ਚੱਲ ਰਿਹਾ। ਤੇਰਾਂ ਫਰਵਰੀ ਤੋਂ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸ਼ੰਭੂ ਬਾਰਡਰ ਤੇ ਪ੍ਰਦਰਸ਼ਨ ਕਰ ਰਹੇ ਨੇ। ਇਹਦੇ ਨਾਲ ਹੀ ਖਨੌਰੀ ਬਾਰਡਰ ਤੇ ਵੀ ਕਿਸਾਨਾਂ ਦਾ ਇੱਕ ਮੋਰਚਾ ਲੱਗਿਆ ਹੋਇਆ ਔਰ ਇਹਦੇ ਵਿੱਚ ਤਿੰਨ ਨੌਜਵਾਨ ਕਿਸਾਨਾਂ ਦੀ ਜਿਹੜੀ ਗ੍ਰਿਫਤਾਰੀ ਹੋਈ ਸੀ, ਉਹਦੇ ਵਿੱਚ ਅਹਿਮ ਨਾਮ ਨਵਦੀਪ ਦਾ ਵੀ ਹੈ। ਕੁਝ ਨੌਜਵਾਨਾਂ ਨੂੰ, ਜਿਹੜਾ ਇੱਕ ਨੌਜਵਾਨ ਰਿਹਾ ਵੀ ਹੁੰਦਾ ਪਿਛਲੇ ਦਿਨਾਂ ਦੇ ਵਿੱਚ, ਅਸੀਂ ਤੁਹਾਨੂੰ ਖਬਰ ਸਾਂਝੀ ਕੀਤੀ ਸੀ ਤੁਹਾਡੇ ਨਾਲ। ਔਰ ਨਵਦੀਪ ਅਜੇ ਵੀ ਜੇਲ੍ਹ ਦੇ ਵਿੱਚ ਬੰਦ ਹੈ। ਤਿੰਨ ਮਹੀਨਿਆਂ ਤੋਂ ਵੀ ਵੱਧ ਦੇ ਵਕਤ ਤੋਂ ਜਿਹੜਾ ਨਵਦੀਪ ਜੇਲ੍ਹ ਦੇ ਵਿੱਚ ਬੰਦ ਹੈ। ਔਰ ਪਿਛਲੇ ਦਿਨੀ ਨਵਦੀਪ ਦੇ ਮਾਤਾ ਪਿਤਾ ਨਵਦੀਪ ਦੇ ਨਾਲ ਮੁਲਾਕਾਤ ਕਰਦੇ ਨੇ ਔਰ ਤਸ਼ੱਦਦ ਦੀ ਕਹਾਣੀ ਸਾਹਮਣੇ ਆਉਂਦੀ ਹੈ ਕਿ ਕਿਸ ਤਰੀਕੇ ਦੇ ਨਾਲ ਨਵਦੀਪ ਦੇ ਉੱਪਰ ਟੌਰਚਰ ਹੋਇਆ, ਉਹ ਸਾਰਾ ਕਾਹਦੇ ਲਈ ਸੀਗਾ, ਕੀ ਹਾਲਤ ਹੈ, ਸਾਰੀ ਗੱਲਬਾਤ ਜਾਣਾਂਗੇ। ਨਵਦੀਪ ਦੇ ਪਿਤਾ, ਨਵਦੀਪ ਖਾਸ ਤੌਰ ਤੇ ਵਾਟਰ ਕੈਨਨ ਦੇ ਨਾਂ ਨਾਲ ਵੀ ਪੰਜਾਬ ਦੇ ਵਿੱਚ ਜਾਣਿਆ ਜਾਂਦਾ, ਤੇ ਨਵਦੀਪ ਦੇ ਪਿਤਾ ਮੇਰੇ ਨਾਲ ਨੇ ਇਸ ਮੁਲਾਕਾਤ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਵਦੀਪ ਨਾਲ ਸਭ ਤੋਂ ਪਹਿਲਾਂ ਤੁਹਾਡੀ ਮੁਲਾਕਾਤ ਹੋਈ, ਕੀ ਉਹਨੇ ਤੁਹਾਨੂੰ ਦੱਸਿਆ ਜੀ?
ਦੇਖੋ, ਨਵਦੀਪ ਜੇਲ੍ਹ ਮਾ ਤੋਂ ਐਨ ਸਹੀ ਆ, ਕੋਈ ਦਿੱਕਤ ਨਹੀਂ, ਚੜ੍ਹਦੀ ਕਲਾ ਜੇਲ੍ਹ ਕੇ ਅੰਦਰ ਤੋਂ। ਵਹਾਂ ਨਾ ਕਿਸੇ ਨੇ ਉਹਨੂੰ ਜ਼ਿਆਦਾ ਤੰਗ ਕਰਿਆ, ਸੋ ਖਾਣਾ ਪੀਣਾ ਵੀ ਵਧੀਆ। ਦੇਖੋ, ਜਹਾਂ ਠੀਕ ਆ ਵਹਾਂ ਉਹਨੂੰ ਠੀਕ ਵੀ ਕਹਾਂਗੇ, ਜਹਾਂ ਗਲਤ ਆ ਉਹਨੂੰ ਗਲਤ ਵੀ ਕਹਾਂਗੇ। ਜਦ ਸ਼ੁਰੂ ਮੈਂ ਇਹਨਾਂ ਰਿਮਾਂਡ ਮੰਗਿਆ ਆ, ਵਹਾਂ ਨਵਦੀਪ ਗੱਲ ਬਹੁਤ ਤਸ਼ੱਦਦ ਹੋਈ ਆ।
वहाँ पूरा टॉर्चर करा और थर्ड डिग्री का भी इस्तेमाल ने वहाँ कराया। और मैंने नवदीप ने खुद बताया, मतलब ये नहीं कि मैं बात सुनी सुनाई कह रहा हूँ, मतलब पानी तक के अंदर भी नवदीप भर के मुंह डुबोया गया है। और उन पर क्या मनवामा थे पता नहीं, ऐसा तो कोई मैनू लगता नहीं है भी हाँ नवदीप ने कोई मर्डर कर दिया या किसी नू मतलब बहुत ज़्यादा चोट पहुँचाई आ, भी क्या मनवाना था। पर कुछ अफसर हैं इस तरह के जिन्हों पता नहीं कोई रंजिशबाजी खबनी पिछली है या कोई होर आ भी कुछ कह दिया किसी नू। ऐसा भी कुछ नहीं है भी हाँ किसी नू गाल गलोच करया हो, किसी अफसर नू गाली दी हो। पता नहीं क्यों सरकारां मतलब इतनी इन्हें तो दोबारा चौरासी बना दिया फिर।
ਕਿਸ ਤਰ੍ਹਾਂ ਦੀ ਕਹਾਣੀ ਨਵਦੀਪ ਨੇ ਤੁਹਾਨੂੰ ਸ਼- ਤਸ਼ੱਦਦ ਦੀ ਦੱਸੀ?
ਨਵਦੀਪ ਨੇ ਤਾਂ ਬਹੁਤ ਵੀ ਮਤਲਬ ਇਹਨੇ ਬੇਲਣ ਵੀ ਫੇਰਿਆ ਆ ਉੱਪਰ ਨੂੰ, ਲੱਤਾਂ ਬਾਹਾਂ ਬੰਨ੍ਹ ਕਾ ਪਿੱਛੇ ਨੂੰ ਮਤਲਬ ਤਲਾ ਮੂੰਹ ਕਰਕੇ ਵੀ ਲਟਕਾਇਆ ਗਿਆ ਆ, ਪਾਣੀ ਕੇ ਅੰਦਰ ਵੀ ਡੁੱਬਿਆ ਗਿਆ ਮੂੰਹ ਨੂੰ, ਠੀਕ ਹੈ ਨੀ। ਹੋਰ ਵੀ ਮੱਲੇ ਮੱਲੇ ਡੰਡੇ, ਕਿਉਂ ਮੈਡੀਕਲ ਕਰਾਣਾ ਤਾਂ ਮੈंने ਮੈਡੀਕਲ ਕੀ ਅਪੀਲ ਕਰੀ ਵੀ ਇਸਕਾ ਮੈਡੀਕਲ ਕਰਾਇਆ ਜਾ, ਜਦ ਕਿ ਟਾਈਮ ਪਰ ਮੈਡੀਕਲ ਨਹੀਂ ਹੋਇਆ ਹੈ। ਮੈਡੀਕਲ ਦਾ ਟਾਈਮ ਕੱਢੀ ਗਏ ਵੀ ਜੋ ਇਸ ਮਤਲਬ ਇਸਕਾ ਨਿਸ਼ਾਨ ਪੜੇ ਹੋਏ ਆ ਉਹ ਨਿਸ਼ਾਨ ਖਤਮ ਹੋ ਜਾ। ਜਦ ਮੈਡੀਕਲ ਕਰਾਇਆ ਜਦ ਉਸਕੇ ਸਾਰੇ ਨਿਸ਼ਾਨ ਖਤਮ ਹੋ ਗਏ। ਐਮ ਆਰ ਆਈ ਕਰਾਣੀ थी, ਐਮ ਆਰ ਆਈ ਤੇ ਜਵਾਬ ਦੇ ਦਿਆ, कह रहे जी अम्बाले के अंदर तो एम आर आई नहीं है बढ़िया। बताओ अम्बाले के अंदर सबसे बढ़िया मान लो इलाज आ मेडिकल का, नहीं कह रहे जी अम्बाले के अंदर एम आर आई नहीं है। फिर अपन ने वहाँ हाई कोर्ट के अंदर मतलब अपील करी भी इसका मेडिकल कराया जा, वहाँ तक भी जो अफसरां इसके सी आई ए वन के उन्होंने जੱਜਾਂ गल बैठ का उन एप्लीकेशनों ਨੂੰ ਕੈਂਸਲ ਕਰਾਇਆ ਗਿਆ ਵੀ ਇਸਕਾ ਮੈਡੀਕਲ ਟਾਈਮ ਪਰ ਨਾ ਹੋ ਪਾਵਾ, ਵੀ ਮਾਰੇ ਉੱਪਰ ਕੋਈ ਆਂਚ ਨਾ ਆਵਾ। ਐਸੀ ਐਸੀ ਬਾਤਾਂ ਇਨ ਸਰਕਾਰਾਂ ਨੇ ਕਰੀ ਆ। ਕੋਈ ਬਾਤ ਨਹੀਂ, ਲ- ਮੋਰਚਾ ਚੜ੍ਹਦੀ ਕਲਾ ਮਾ ਆ ਔਰ ਨਵਦੀਪ ਵੀ ਚੜ੍ਹਦੀ ਕਲਾ ਮਾ ਆ ਔਰ ਚੜ੍ਹਦੀ ਕਲਾ ਮਾ ਉਹਨਾਂ ਇਸੀ ਤਰ੍ਹਾਂ ਰਹਿਣਾ ਆ। ਆਪਾਂ ਨੇ ਵੀ ਇਸੀ ਤਰ੍ਹਾਂ ਸਾਰੀ ਕਿਸਾਨ ਯੂਨੀਅਨ ਨੇ ਚੜ੍ਹਦੀ ਕਲਾ ਮਾ ਰਹਿਣਾ ਆ। ਪਰਮਾਤਮਾ ਤੇ ਅਰਦਾਸ ਕਰਾਂਗੇ ਵੀ ਕੋਈ ਵੀ ਮਾਰੀ ਜੋ ਕਿਸਾਨ ਉਨਕਾ ਆਗੂ ਆ ਉਹਨੂੰ ਇਸੀ ਤਰ੍ਹਾਂ ਆਪਾਂ ਨੇ ਚੜ੍ਹਦੀ ਕਲਾ ਮਾ ਰੱਖਣਾ ਮਹਾਰਾਜ, ਔਰ ਇਸੀ ਤਰ੍ਹਾਂ ਲੜਾਈ ਲੜਨੇ ਦਾ ਬਲ ਬੁੱਧ।
ਕਿਤੇ ਇਹ ਤਾਂ ਨਹੀਂ ਹੋਇਆ ਕਿ ਨਵਦੀਪ ਇੱਥੇ ਪ੍ਰਚਾਰ ਵੀ ਕਰਦਾ ਸੀ, ਸੋਸ਼ਲ ਮੀਡੀਆ ਤੇ ਵੀਡੀਓ ਵੀ ਪਾਉਂਦਾ ਸੀ ਕਿਸਾਨ ਅੰਦੋਲਨ ਦੀਆਂ ਔਰ ਇੱਥੇ ਵੀ ਹਿੱਸਾ ਲੈ ਰਿਹਾ ਸੀ, ਤਾਂ ਕਿਤੇ ਉਹ ਜ਼ਿਆਦਾ ਲੋਕਾਂ ਨੂੰ ਜੋੜਦਾ ਸੀ ਜਾਂ ਨੌਜਵਾਨਾਂ ਨੂੰ ਅਪੀਲ ਕਰਦਾ ਸੀਗਾ, ਇਹ ਇਹਦੇ ਕਾਰਨ ਇਹ ਸਭ ਕੁਝ ਵਾਪਰਿਆ?
ਦੇਖੋ ਜੋੜਨਾ ਤੋਂ ਅਪੀਲ ਹੀ ਕਰਨੀ ਹੁਆ, ਇਹ ਕਿਸਕੀ ਅਪੀਲ ਲੋਕਾਂ ਨੂੰ ਵਧੀਆ ਲੱਗੀ, ਕਿਸਕੇ ਵਿਚਾਰ ਵਧੀਆ ਲਗੇ, ਲੋਕ ਇਕੱਠੇ ਹੋ ਗਏ। ਹੋਰ ਵੀ ਕਿਸਾਨ ਉਨਕੇ ਕੇ ਆਗੂ ਮਾਰੇ ਸਾਰੇ ਵਧੀਆ ਹੀ ਆ, ਸਾਰੇ ਵਿਚਾਰਾਂ ਵਾਲੇ ਆ। ਔਰ ਵੀ ऐसा भी नहीं है भी हाँ नवदीप ने ज़्यादा ही कुछ इकट्ठ कर दिया भी हाँ जो सरकार पर नहीं। कॉल दी जद भी दिया, मतलब दोनों मोर्चे ने रल मिल कर दिया, संगत इकट्ठी होगी, उन्होंने नवदीप ਨੂੰ टारगेट बना लिया। ठीक है नहीं भी नवदीप के कहने ते लोग आवा आ, चलो आंदे भी होंगे, अच्छी बात आ, लोग नू कोई होगा ऐसा कोई मन के अंदर भी हाँ भी भाई कोई विचार अच्छा लगा, लोग इकट्ठे हो गए। पर ऐसा नहीं ना भी उन लोगों ने इकट्ठे होकर कोई गलत स्टेप उठाया हो, किसी का डंडा मारा हो, किसी का अ, किसी ने चोट पहुंचाई हो, ऐसा भी कोई वीडियो सरकार के पास नहीं है। और वो जज साहब ने भी मतलब इन पीछे से भी ना रिमांड मांग लिया नवदीप का, फिर दोबारा कह रहे दो दिन का रिमांड दो। जज साहब हम धन्यवाद करा देखो न्यायपालिका का भी, उन्होंने जज साहब ने खुद मे- मेरे सामने की बात आ, खुद कहा जज साहब ने भी थानू हम दो दिन तो छोड़, हम थानू दस दिन का रिमांड दे दें इसका। जब हम दस दिन में भी जो बंदे थाने पकड़ने हैं, कह रहे जी मैंने दो बंदे पकड़ने हैं, एक तेजवीर पंजोखरा, एक हरविंद दलविंदर ते फतेहगढ़। कह रहे भाई जज साहब ने कहा परले पासे बैठे हैं, जब पकड़ लियो। हम कह रहे भी दो दिन का रिमांड, मैं थानू दस दिन का रिमांड दूंगा, जब हम दस दिन में भी पकड़ लिया। एस एच ओ का जवाब नहीं आया है, कोई ऐसी बात नहीं है, उन्होंने पता नहीं है। ਸਾਰੇ ਜੋ ਜੱਜ ਸਾਹਿਬਾਨਾਂ ਨੂੰ ਸਭ ਨੂੰ ਪਤਾ ਆ, ਉਹਨੇ ਤਿੰਨ ਸੌ ਦੋ ਪਰ ਵੀ ਜ਼ਿਕਰ ਕਰਿਆ ਆ ਵੀ ਤਿੰਨ ਸੌ ਦੋ ਕਿਉਂ ਲਗਾਈ ਬਈ ਇਸਕੇ ਉੱਪਰ, ਤਿੰਨ ਸੌ ਦੋ का कोई दिखाओ ना, तीन सौ सात, तीन सौ सात क्यों लगाई आ भी तीन सौ सात का कोई इंजरी दिखाओ, किसका इंजरी हुई भी आ, वो भी जवाब उनके पास नहीं आया। फिर वकील साहब ने भी हमारे ने अपील करी आ भी तीन सौ सात बनती नहीं है जी, सिर्फ झूठा है सारा सिस्टम, कोई किसी ना किसी का डंडा नहीं मारा या इनके पास कोई वीडियो हुआ। हम आज भी कहना चाह रहे हैं, अगर सरकार के पास, पुलिस के पास गुरकीरत, अनीस खटकड़, नवदीप, इनके पास कोई वीडियो हुआ इनका डंडा मारने की या गलेल गैल किसी को नुकसान पहुंचाने की या कोई और कोई वीडियो है, सरकार दिखावा मानू, हम बिल्कुल भी नवदीप की जमानत नहीं कराने के। हम कह देंगे भी हाँ जी इन्हें गलती करी है और इन्हों यो सजा मिलनी चाहिए। अगर वीडियो नहीं है तो फिर सरकार, हम बेनती करा जज साहब ते भी और न्यायपालिका ते भी, भी इन्हों बाइज्जत बरी करा जा और तीन सौ सात नूं खत्म करा जा।
ਖਾਸ ਤੌਰ ਤੇ ਜਿਹੜੇ ਇਹ ਅ, ਕਾਰਕੁਨਾਂ ਦੀ ਤੁਸੀਂ ਕਿਸਾਨਾਂ ਦੀ ਗੱਲ ਕੀਤੀ ਹੈ, ਜਿਹਦੇ ਲਈ ਨਵਦੀਪ ਦਾ ਰਿਮਾਂਡ ਮੰਗਿਆ ਗਿਆ, ਜੱਜ ਸਾਹਿਬ ਨੇ ਕਹਿਤਾ ਕਿ ਤੁਸੀਂ ਪਰਲੇ ਪਾਸੇ ਬੈਠੇ, ਤੁਸੀਂ ਫੜਨੇ ਫਕੜ ਲਓ ਜਾ ਕੇ।
ਹੂੰ
ਪਰ ਇਹ ਤਾਂ ਜੇ ਇੱਧਰ ਜੇ ਪ੍ਰੋਟੈਸਟ ਕਰ ਰਹੇ ਆ, ਹਜੇ ਤਾਂ ਪੰਜਾਬ ਦੀ ਹੱਦ 'ਚ ਹੀ ਕਰ ਰਹੇ ਆ ਇਹ, ਮਤਲਬ ਹਰਿਆਣੇ 'ਚ ਤਾਂ ਕੇਸ ਕਿਸ ਹਿਸਾਬ ਨਾਲ ਚਲਾ ਗਿਆ?
नहीं देखो, हाँ ये भी एक सोचने का विषय है। सारा जो काम हो रहा है Punjab की हद में हो रहा है और केस कहाँ बन रहे हैं? हरियाणा के अंदर बन रहे हैं। जद कि सुखा पकड़ लिया तेने, Punjab वाले लेकर आ रहे थे शाहबाद, हरियाणा वाले ने सुखे नूं छुड़वा लिया था। इन्हें मोहाली एयरपोर्ट पर नवदीप नूं पकड़ा गया, गुरकीरत नूं, नवदीप नूं, उसकी सीसीटीवी फुटेज कहाँ भाई? इब उसका लग्या थप्पड़, उसकी फुटेज तो सारी हैगी। नवदीप वाली फुटेज कहाँ, जब नवदीप पर पकड़े थे, किस सरकार ने मैं पकड़े उसनू भी फुटेज नू दिखाया जहा। तो ऐसा भी बहुत मतलब हम इस चीज़ ਨੂੰ ਵੀ ਬਹੁਤ ਸਰਕਾਰ ਨੂੰ, ਪੰਜਾਬ ਵਾਲੇ ਨੂੰ ਵੀ हम एक नखिद्धी सरकार कहांगे भी जिसके एरिए के अंदर मतलब सारी तशद्दुदां हो रही हैं, सारा बार्डर जो रोकिया होया, सील कराया होया, वो सारा Punjab के अंदर रोकिया होया आ, और उसका फायदा हरियाणा वाले ठहरे हैं। वाह भाई हरियाणा वाले की हो रही है, एस पी की हो रही है, डी एस पी की हो रही है, और अफसरों की हो रही है। तो क्यों ना Punjab वाले इस चीज़ पर एक्शन क्यों नहीं लेंगे भी हम केस दर्ज हम करांगे नवदीप पर, हमारा फर्ज बना दे केस दर्ज करने का। और जबकि Punjab वाले ने आते ही एक कख नहीं करा है कहीं भी।
ਔਰ ਇਹਦੇ 'ਚ ਤੁਸੀਂ ਫਿਰ ਵੀ ਬੇਟਾ ਤੁਹਾਡਾ ਜੇਲ੍ਹ ਦੇ ਵਿੱਚ ਹੈ। ਮੈਂ ਨਵਦੀਪ ਦੇ ਮਾਤਾ ਨਾਲ ਵੀ ਗੱਲ ਕੀਤੀ ਸੀ ਤਾਂ ਉਹ ਕਹਿੰਦੇ ਸਾਡੇ ਘਰਾਂ 'ਚ ਹੀ ਪੁਲਿਸ ਆਉਂਦੀ ਰਹੀ ਆ, ਪਰ ਫਿਰ ਵੀ ਤੁਸੀਂ ਧਰਨੇ ਦੇ ਵਿੱਚ ਤਾਂ ਫਿਰ ਵੀ ਤੁਸੀਂ ਜਿਹੜੀ ਸ਼ਮੂਲੀਅਤ ਆ ਉਹ ਕਰ ਰਹੇ ਹੋ।
ਵੀ ਦੇਖੋ, ਇਹ ਤਾਂ ਸਹੁੰ ਖਾਈ ਹੋਈ ਆ ਆਪਾਂ, ਇਹ ਤੋਂ ਨਵਦੀਪ ਅੰਦਰ ਚਲੇ ਗਿਆ, ਠੀਕ ਹੈ ਨੀ? ਅਗਰ ਜਾਨ ਵੀ ਚਲੀ ਜਾਂਦੀ ਨਾ, ਜਦ ਵੀ ਆਪਾਂ ਇਸ ਮੋਰਚੇ ਨੂੰ ਇਸੀ ਤਰ੍ਹਾਂ ਲੜਦੇ ਜਿਸ ਤਰ੍ਹਾਂ ਅੱਜ ਲੜ ਰਹੇ ਹਾਂ। ਇਹ ਨਹੀਂ ਹੈ ਕਿ ਲੋਕ ਮਤਲਬ ਸ਼ਹੀਦੀਆਂ ਦੇ ਗਏ ਪਹਿਲਾਂ, ਇਤਨੀ ਸ਼ਹੀਦੀਆਂ ਹੋਈ ਹੋਈਆਂ, ਇਹ ਹਮਾਰੀ ਜੋ ਕਿੱਤਾ ਜ਼ਮੀਨ ਜਾਇਦਾਦ ਆ, ਅਗਰ ਇਸਕੇ ਉੱਪਰ ਕੋਈ ਕੁਰਬਾਨੀ ਹੋ ਵੀ ਗਈ, ਸ਼ੁਭਕਰਨ ਚਲਾ ਗਿਆ, ਦੋ ਢਾਈ ਕਿੱਲਿਆਂ ਦਾ ਮਾਲਕ ਆ, क्या हो गया? मतलब दादी ਨੂੰ ਪੁੱਛੋ ਜਾਏਗਾ उनके घर का हाल, ਭੈਣਾਂ ਨੂੰ ਪੁੱਛੋ ਜਾਏਗਾ उनके घर का हाल। ਨਵਦੀਪ ਪਰ तो ਹਲੀ ਐਨ ਸਹੀ ਸਲਾਮਤ ਸਾਹਮਣੇ ਬੈਠੇ ਆ, ਇੱਕ ਮਹੀਨੇ में नहीं, दो में, दो में नहीं, तीन में, तीन में नहीं, छः महीने में ਆ ਜਾਣਾ ਆ ਬਾਹਰ। ਪਰ ਉਹਨਾਂ ਨੇ ਮੁੜ ਕੇ ਆਉਣਾ ਆ ਜਿਨ੍ਹਾਂ ਨੇ ਇਸ ਕਿਸਾਨੀ ਕੌਮ ਵਾਸਤਾ। ਹਮ ਸਾਰੀ ਕਿਸਾਨੀ ਕੌਮ ਨੂੰ ਹੱਥ ਜੋੜ ਕੇ ਬੇਨਤੀ ਕਰਾਇਆ ਆਪਕੇ ਚੈਨਲ ਕੇ ਮਾਧਿਅਮ ਤੇ ਵੀ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਆਪਣਾ ਸ਼ੇਅਰ ਕਰਨਾ ਆ, ਔਰ Punjab, ਹਰਿਆਣਾ, ਹਿਮਾਚਲ ਜਿਤਨੇ ਵੀ ਸਟੇਟਾਂ ਆ, ਜਹਾਂ ਤੱਕ ਵੀ ਇਹ ਵੀਡੀਓ ਜਹਾ, ਬੇਨਤੀ ਹੈ ਸਤਾਰਾਂ ਤਰੀਕ ਵਾਲੀ ਵੀ, ਸਤਾਰਾਂ ਤਰੀਕ ਨੂੰ ਆਪਾਂ ਨੇ ਇਸੀ ਮਸਲੇ ਕੇ ਅੰਦਰ ਨਵਦੀਪ ਨੂੰ ਰਿਹਾ ਕਰਾਣੇ ਵਾਸਤਾ ਅੰਬਾਲਾ ਅਨਾਜ ਮੰਡੀ ਇਕੱਠੇ ਹੋਣਾ ਆ, ਔਰ ਵਹਾਂ ਤੇ ਇਕੱਠੇ ਹੋਕਾ ਆਪਾਂ ਨੇ ਐਸਪੀ ਦਫ਼ਤਰ ਘੇਰਨਾ ਆ, ਔਰ ਅਣਮਿੱਥੇ ਸਮੇਂ ਤੱਕ ਉਸ ਨੂੰ ਘੇਰਨਾ ਆ, ਔਰ ਆਪ ਨੂੰ ਜ਼ਿਆਦਾ ਤੋਂ ਜ਼ਿਆਦਾ ਸੰਖਿਆ ਵਿੱਚ ਵਹਾਂ ਸੀ ਆਣਾ ਆ। ਆਸ ਉਮੀਦ ਆ ਵੀ ਆਪ ਜ਼ਿਆਦਾ ਤੋਂ ਜ਼ਿਆਦਾ ਸੰਖਿਆ ਮਾ ਪਹਿਲਾਂ ਵੀ ਇਕੱਠੇ ਹੋਏ ਆ, ਜਦ ਵੀ ਆਪ ਨੂੰ ਬੁਲਾਇਆ ਗਿਆ, ਔਰ ਫਿਰ ਇਕੱਠੇ ਹੋਵਾਂਗੇ ਔਰ ਨਵਦੀਪ ਨੂੰ ਜ਼ਰੂਰ ਰਿਹਾ ਕਰਾਵਾਂਗੇ।
ਬਹੁਤ ਧੰਨਵਾਦ ਜੀ। ਤਾਂ ਨਵਦੀਪ ਦੇ ਤਸ਼ੱਦਦ ਦੀ ਕਹਾਣੀ ਹੈ, ਦੂਸਰੇ ਪਾਸੇ ਉਹਨਾਂ ਦੇ ਪਿਤਾ ਕਹਿ ਰਹੇ ਨੇ ਕਿ ਅਸੀਂ ਫਿਰ ਵੀ ਚੜ੍ਹਦੀ ਕਲਾ ਦੇ ਵਿੱਚ ਆ ਔਰ ਸਤਾਰਾਂ ਜੁਲਾਈ ਨੂੰ ਇੱਕ ਪ੍ਰੋਗਰਾਮ ਹੈ ਜਿਹੜਾ ਰੱਖਿਆ ਗਿਆ ਔਰ ਉਹ ਨਵਦੀਪ ਦੀ ਰਿਹਾਈ ਵਾਸਤੇ ਅੰਬਾਲਾ ਦੇ ਵਿੱਚ ਰੱਖਿਆ ਗਿਆ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਰਾਜਵਿੰਦਰ, ਮੈਂ ਮਨਪ੍ਰੀਤ ਸਿੰਘ, scroll Punjab ਟੀਵੀ ਦੇ ਲਈ।